ਮੈਂ doctor Rajinderpal Kaur, assistant civil surgeon, ਜ਼ਿਲ੍ਹਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅ, ਅ, ਸਿਹਤ ਵਿਭਾਗ ਵੱਲੋਂ ਪੰਜਾਬ ਗਵਰਨਮੈਂਟ ਦੇ ਹੁਕਮਾਂ ਅਨੁਸਾਰ ਅਤੇ ਪ੍ਰਸ਼ਾਸਨ ਦੀ ਹਦਾਇਤਾਂ ਅਨੁਸਾਰ ਅ, doctor civil surgeon doctor Kiranjit ਜੀ ਦੀ ਅਗਵਾਈ, ਕਿਰਨਦੀਪ ਕੌਰ ਜੀ ਦੀ ਅਗਵਾਈ ਹੇਠ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਹੋਈਆਂ ਚਿਕਨਗੁਨੀਆ ਔਰ ਡੇਂਗੂ ਦੀ ਪ੍ਰੀਵੈਂਸ਼ਨ ਲਈ, ਰੋਕਥਾਮ ਲਈ। ਔਰ ਹੁਣ ਤੱਕ ਅਸੀਂ ਅ, ਇੱਕ ਅ, ਇੱਕ ਸੌ ਨੌਂ ਟੀਮਾਂ ਰੂਰਲ ਵਿੱਚ ਔਰ ਅ, ਸੋਲਾਂ ਟੀਮਾਂ ਅਸੀਂ ਅਰਬਨ ਵਿੱਚ ਅ, ਤਿਆਰ ਕੀਤੀਆਂ ਹੋਈਆਂ ਨੇ, ਜਿਹੜੀਆਂ ਕਿ ਵੱਖ ਵੱਖ ਟਾਈਮ ਤੇ ਜਾ ਕੇ ਅਲੱਗ-ਅਲੱਗ ਏਰੀਆ ਦੇ ਵਿੱਚ ਆਪਣਾ ਅ, ਜਾਗਰੂਕਤਾ ਕਰ ਰਹੀਆਂ ਔਰ ਸਪਰੇਅ ਔਰ ਫੌਗਿੰਗ ਕਰ ਰਹੀਆਂ। ਔਰ ਅ, ਹੁਣ ਤੱਕ ਹੁਣ ਤੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਡੇਂਗੀ ਦੇ ਔਰ ਅ, ਗਿਆਰਾਂ ਚਿਕਨਗੁਨੀਆ ਦੇ ਕੇਸ ਆ ਚੁੱਕੇ ਨੇ।
ਹੁਣ ਤੱਕ ਜੇ ਗੱਲ ਕਰੀਏ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡੇਂਗੂ ਤੇ
ਇਹ ਥੋੜਾ ਰੇਨੀ ਸੀਜ਼ਨ ਹੋਣ ਕਰਕੇ ਅ, ਚਾਹੇ ਸਾਡੀਆਂ ਤਿਆਰੀਆਂ ਮੁਕੰਮਲ ਹਨ, ਪਰ ਫਿਰ ਵੀ ਇਹ ਕੇਸ ਆ ਰਹੇ। ਉਸ ਏਰੀਆ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਨੇ ਅ, ਜਾ ਕੇ ਸਪਰੇਅ ਔਰ ਫੌਗਿੰਗ ਦੁਬਾਰਾ ਕੀਤੀ ਔਰ ਲੋਕਾਂ ਨੂੰ ਉਸ ਬਾਰੇ ਜਾਗਰਤ ਕਰਵਾਇਆ ਔਰ ਕਿ ਆਪਨ ਉਹਨਾਂ ਨੂੰ ਅ, ਇਹਦੀ ਪ੍ਰੀਵੈਂਸ਼ਨ ਲਈ ਵੀ ਜਾਗਰੂਕਤਾ ਦਿੱਤੀ ਕਿ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੋ ਔਰ ਪਾਣੀ ਅ, ਖੜਾ ਨਾ ਹੋਣ ਦਿਓ, ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਹੀ ਇਹ ਬਿਮਾਰੀ ਹੁੰਦੀ ਹੈ। ਔਰ ਅ, ਇਹਨਾਂ ਨੂੰ ਅ, ਰੋਕਥਾਮ ਲਈ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਔਰ ਜਿਸ ਏਰੀਏ ਦੇ ਵਿੱਚ ਵੀ ਇਹ ਹੁੰਦਾ, ਉੱਥੇ ਸਾਡੀ ਕੋਈ ਹੌਟਸਪੌਟ ਏਰੀਆ ਤਾਂ ਸਾਡੀਆਂ ਟੀਮਾਂ ਉੱਥੇ ਜਾ ਕੇ ਹ- ਇੱਕ ਵੀਕਲੀ ਪ੍ਰੋਗਰਾਮ ਬਣਾਇਆ, ਜਿਹਦੇ ਵਿੱਚ ਕਿ ਉਹ ਜਾ ਕੇ ਆਪਣਾ ਅ, ਹਰ ਰੋਜ਼ ਜਾਣਗੀਆਂ ਔਰ ਸਪਰੇਅ ਔਰ ਫੌਗਿੰਗ ਕਰਨਗੀਆਂ ਔਰ ਲੋਕਾਂ ਨੂੰ ਜਾਗਰੂਕ ਕਰਨਗੀਆਂ।
ਜ਼ਿਆਦਾਤਰ ਅੰਮ੍ਰਿਤਸਰ ਦੇ ਵਿੱਚ ਕਿਹੜਾ ਹੌਟਸਪੌਟ ਹੈ ਜਿੱਥੇ ਜ਼ਿਆਦਾਤਰ ਕੇਸਿਸ ਆ ਰਹੇ ਤੇ ਉੱਥੇ ਕਿਸ ਤਰ੍ਹਾਂ ਦੀ ਤਿਆਰੀ?
ਹਾਲੇ ਸਾਨੂੰ ਕੋਈ ਐਦਾਂ ਦਾ ਕੋਈ ਵੀ ਹੌਟਸਪੌਟ ਏਰੀਆ ਨਹੀਂ ਮਿਲਿਆ। ਅ, ਫਿਰ ਵੀ ਜੇ ਅ, ਜਿਵੇਂ ਕਿ ਮਾਈਗ੍ਰੇਟਰੀ ਏਰੀਆ ਹੈ, ਉੱਥੇ ਜਾ ਕੇ ਸਾਡੀਆਂ ਟੀਮਾਂ ਉਹਨਾਂ ਨੂੰ ਜਾਗਰੂਕ ਕਰਦੀਆਂ ਹਨ ਔਰ ਰੈਗੂਲਰ ਸਪਰੇਅ ਔਰ ਫੌਗਿੰਗ ਹੁੰਦੀ।
ਹੁਣ ਲੋਕਾਂ ਨੂੰ, ਬੱਚਿਆਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਰੋਕਥਾਮ?
ਸਕੂਲ ਦੇ ਚ- ਅ, ਸਕੂਲ ਦੇ ਬੱਚਿਆਂ ਨੂੰ ਔਰ ਟੀਚਰਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਹੈ ਔਰ ਅ, ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਤੇਰਾਂ ਲਗਭਗ ਤੇਰਾਂ ਸੌ ਦੇ ਅ, ਕਰੀਬ ਅਧਿਆਪਕਾਂ ਔਰ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਔਰ ਇਹਦੇ ਬਾਰੇ ਜਾਗਰੂਕ ਕਰਵਾਇਆ ਗਿਆ।
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਘਰ ਘਰ ਜਾ ਕੇ ਸੈਂਪਲ ਵੀ ਦਿੱਤੇ ਜਾਣਗੇ?
ਬਿਲਕੁਲ ਜੀ, ਸੈਂਪਲ ਵੀ ਲਿੱਤੇ ਜਾਂਦੇ ਔਰ ਜਿਨ੍ਹਾਂ ਦੇ ਘਰੋਂ ਤੋਂ ਲਾਰਵਾ ਮਿਲਦਾ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ।
ਹੁਣ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੀਦਾ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ ਔਰ ਅ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਇਮੀਡੀਏਟਲੀ ਆਪਣੇ ਟੈਸਟ ਕਰਵਾਉਣ। ਸਾਡੇ ਡਿਸਟ੍ਰਿਕਟ ਦੇ ਵਿੱਚ ਤਿੰਨ ਹਸਪੀਟਲ ਨੇ, ਜੋ ਮੈਡੀਕਲ ਕਾਲਜ, ਸਿਵਲ ਹਸਪੀਟਲ ਔਰ ਐਸਡੀਐਚ ਹਸਪੀਟਲ ਦੇ ਵਿੱਚ ਅ, ਅਸੀਂ ਸੈਂਪਲਿੰਗ ਲਈ ਔਰ ਟੈਸਟਿੰਗ ਲਈ ਸੈਂਟਰ ਬਣਾਏ ਹੋਏ ਹਨ। ਔਰ ਅ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਵੱਖ-ਵੱਖ ਹਸਪੀਟਲਸ ਦੇ ਵਿੱਚ ਵਾਰਡਸ ਬਣਾਏ ਹੋਏ ਹਨ, ਜਿਵੇਂ ਕਿ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਔਰ ਸਬ ਸੈਂਟਰ ਲੈਵਲ ਤੇ ਵਾਰਡ ਬਣਾਏ ਹੋਏ ਨੇ, ਜਿੱਥੇ ਕਿ ਪੇਸ਼ੈਂਟ ਨੂੰ ਜੇ ਸੀਰੀਅਸ ਆ ਤਾਂ ਉਹ ਐਡਮਿਟ ਹੋ ਸਕਦਾ।
ਮੈਂ ਆਖਰੀ ਸਵਾਲ ਨੂੰ ਕਾਰਨ ਕੀ ਸਮਝਦੇ ਹੋ? ਕਿਉਂਕਿ ਪਿਛਲੇ ਸਾਲ ਗੱਲ ਕਰੀਏ, ਇਸ ਮਹੀਨੇ ਨੂੰ ਉਹਨੇ ਡੇਂਗੂ ਦੇ, ਚਿਕਨਗੁਨੀਆ ਦੇ ਕੇਸ ਆਏ ਨਹੀਂ ਸੀ, ਹੁਣ ਇਸ ਸਾਲ ਆਏ ਆ, ਉਹਨੂੰ ਕਾਰਨ ਕੀ ਆਪਾਂ ਸਮਝਦੇ ਹਾਂ?
ਇਹ ਅ, ਕਈ ਵਾਰੀ ਹੁੰਦਾ ਕਿ ਇੱਕ ਸਾਲ ਛੱਡ ਕੇ ਅ, ਕਦੇ ਅ, ਜ਼ਿਆਦਾ ਇੱਕ ਸਾਲ 'ਚ ਜ਼ਿਆਦਾ ਆਉਂਦੇ ਤੇ ਦੂਸਰੇ ਸਾਲ 'ਚ ਘੱਟ ਆਉਂਦੇ, ਤਾਂ ਇਸ ਵਾਇਰਸ ਦਾ ਇਹ ਹੈ।
ਬਾਰਿਸ਼ ਵੀ ਪਿੱਛੇ ਪਈ ਹੈ, ਉਹ ਵੀ ਕਾਰਨ ਹੋ
ਬਾ- ਉਹ ਵੀ ਹੋ ਸਕਦਾ, ਪਰ ਸਾਡੀ ਟੀਮਾਂ ਰੈਗੂਲਰ, ਮਿਊਨਿਸਪਲ ਕਾਰਪੋਰੇਸ਼ਨ ਔਰ ਸਿਹਤ ਵਿਭਾਗ ਦੀਆਂ ਟੀਮਾਂ ਸਪਰੇਅ ਔਰ ਫੌਗਿੰਗ ਰੈਗੂਲਰ ਕਰਦੀਆਂ।